ਬੱਚਾ ਜਾਇਜ਼ਾ ਲਿੱਤਾ, ਬੱਚੇ ਦੇ ਪੁੱਛਿਆ ਹਾਲ ਚਾਲ, ਕੀ ਕਹਿਣਾ ਚਾਹੋਗੇ?
ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਉਹਨਾਂ ਦੇ ਧਿਆਨ ਵਿੱਚ ਆਇਆ। ਉੱਥੋਂ ਓ ਐਸ ਡੀ ਸਾਹਿਬ ਦੀ ਕਾਲ ਆਈ, ਉਹਨਾਂ ਨੇ ਕਿਹਾ ਜਾ ਕੇ ਬੱਚਿਆਂ ਦੀ ਬੱਚਿਆਂ ਨੂੰ ਦੇਖ ਕੇ ਆਓ, ਉਹਨਾਂ ਦਾ ਪੂਰਾ ਬੰਦੋਬਸਤ ਕਰਕੇ ਕੋਈ ਪ੍ਰੋਬਲਮ ਆ ਤੇ ਆਪ ਜਾ ਕੇ ਦੇਖੋ। ਸੋ ਦੇਖਿਆ, ਬਹੁਤ ਬੱਚਿਆਂ ਦੀ ਹਾਲਤ ਕਾਫੀ ਖਰਾਬ ਸੀ, ਹੁਣ ਤੇ ਕਾਫੀ ਠੀਕ ਹੋ ਗਈ ਹੈ। ਇਹ ਫੂਡ ਪੋਇਜ਼ਨ ਹੋਇਆ ਜਿਹੜਾ ਅੰਮ੍ਰਿਤਸਰ ਦੇ ਵਿੱਚ ਸਮਾਰਟ ਹੋਟਲ ਹੈ, ਉੱਥੋਂ ਉਹਨਾਂ ਨੇ ਪਹਿਲਾਂ ਪੂੜੀਆਂ ਛੋਲੇ ਖਾਧੇ, ਫਿਰ ਕੋਈ ਚਾਵਲ ਜਿਹੜੇ ਜਿਹੜੇ ਇਹਨਾਂ ਬੱਚਿਆਂ ਨੇ ਰਾਈਸ ਜ਼ਿਆਦਾ ਖਾਧੇ ਆ, ਉਹਦੇ 'ਚ ਪ੍ਰੋਬਲਮ ਆਈ ਆ। ਸੋ ਇਹਦਾ ਮਤਲਬ ਹੋਟਲ ਦਾ ਜਿਹੜਾ ਖਾਣਾ ਪੀਣਾ ਉਹ ਸਹੀ ਨਹੀਂ ਸੀ। ਪਰ Punjab ਸਰਕਾਰ ਵੱਲੋਂ ਜੇ ਮੈਂ ਇੱਥੇ ਪਹੁੰਚਿਆ, ਡਾਕਟਰ ਸਾਹਿਬ ਨੇ ਪੂਰਾ ਇਹਨਾਂ ਦਾ ਧਿਆਨ ਰੱਖਿਆ ਗਿਆ ਔਰ ਜਿਹਦੀ ਖਾਣ ਪੀਣ ਦੀ ਵਿਵਸਥਾ ਦਾ ਮੈਂ ਹੱਲ ਕਰਵਾ ਤਾ, ਨਾਲ ਹੋਸਪਿਟਲ ਵੱਲੋਂ ਵੀ ਜੋ ਪੂਰਾ ਧਿਆਨ ਰੱਖਿਆ ਜਾਊਗਾ। ਸੀ ਐਮ ਓ ਸਾਹਿਬ ਨਾਲ ਗੱਲ ਹੋ ਗਈ, ਕੋਈ ਵੀ ਬੱਚਿਆਂ ਨੂੰ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ, ਬਿਲਕੁਲ ਸਹੀ ਸਲਾਮਤ ਕਰਕੇ ਸਵੇਰੇ ਇਹਨਾਂ ਨੂੰ ਆਪਣੇ ਦੇਸ਼ ਭੇਜਿਆ ਜਾਊ।
ਸਰ, ਇੱਕ ਤੇ ਪਾਣੀ ਦੀ ਬੜੀ ਦਿੱਕਤ ਆ ਰਹੀ ਸੀ, ਇਹਨਾਂ ਦਾ ਇਹ ਕਹਿਣਾ ਸੀ ਸਵੇਰ ਦੇ।
ਪਾਣੀ ਦੀ ਪਾਣੀ ਦੀਆਂ ਪੇਟੀਆਂ ਮੰਗਵਾਤੀਆਂ ਸੀ।
ਨਾ ਸਰ, ਪੱਖੇ ਚੱਲ ਰਹੇ ਪ੍ਰੋਪਰ। ਤੁਸੀਂ ਵੀ ਤੁਸੀਂ ਤੁਸੀਂ ਵੀ ਗਰਮੀ ਦਾ ਅਹਿਸਾਸ ਕੀਤਾ ਹੋਊਗਾ, ਇਸ ਇੰਨੀ ਗਰਮੀ 'ਚ ਕੀ ਬੱਚੇ ਠੀਕ ਹੋ ਸਕਦੇ ਨੇ?
ਨਹੀਂ, ਮਤਲਬ ਪਿਛਲੀਆਂ ਸਰਕਾਰਾਂ ਦੇ ਟਾਈਮ 'ਤੇ ਕਾਫੀ ਪ੍ਰੋਬਲਮ ਆਈਆਂ, ਪਰ ਹੁਣ ਸਾਡੀ ਸਰਕਾਰ 'ਚ ਇਹ ਨਹੀਂ ਆਉਣੀ ਚਾਹੀਦੀ। ਬਹੁਤ ਜਲਦੀ ਤੁਸੀਂ ਕੱਲ੍ਹ ਹੀ ਗੇੜਾ ਲਗਾ ਕੇ ਦੇਖਿਓ, ਬਿਲਕੁਲ ਸਹੀ ਦੋ ਦਿਨ 'ਚ ਬਿਲਕੁਲ ਠੀਕ ਹੋ ਜਾਊਗਾ। ਪਾਣੀ, ਏਸੀ, ਜਿਹੜੇ ਜਿਹੜੀ ਜੋ ਵੀ ਸੁ ਸੁਵਿਧਾਵਾਂ ਪੇਸ਼ੈਂਟ ਨੂੰ ਚਾਹੀਦੀਆਂ ਉਹ ਸਾਰੀਆਂ ਮਿਲਣਗੀਆਂ।
ਸਰ ਇਨ ਸਰ, ਤੁਹਾਡੇ ਮੌਜੂਦਾ ਇਸ ਇਲਾਕੇ ਦੇ ਜਿਹੜੇ ਵਿਧਾਇਕ ਹੈਗੇ ਨੇ, ਉਹ ਤਾਂ ਕਦੀ ਇੱਥੇ ਆਏ ਨਹੀਂ ਸਰ।
ਨਹੀਂ ਆਏ, ਅੱਜ ਵੀ ਉਹਨਾਂ ਨੇ ਵੀ ਆਉਣਾ ਸੀ, ਮੇਰੀ ਉਹਨਾਂ ਨਾਲ ਵੀ ਗੱਲ ਹੋਈ ਸੀ, ਉਹ ਅੱਜ ਕਿਤੇ ਬਾਹਰ ਸੀਗੇ, ਉਹ ਕਹਿੰਦੇ ਤੁਸੀਂ ਜਾਓ, ਮੈਂ ਦੁਬਾਰਾ ਸਵੇਰੇ ਆਊਂ।
ਸਰ, ਬੱਚਿਆਂ ਦੇ ਠੀਕ ਹੋਣ ਤੱਕ ਦੀ ਜ਼ਿੰਮੇਵਾਰੀ ਸਰਕਾਰ ਦੀ ਹੈ।
ਬੱਚੇ ਸਰਕਾਰ ਦੀ ਜ਼ਿੰਮੇਵਾਰੀ Punjab ਦੇ ਵਿੱਚ ਹੋਇਆ ਅਤੇ ਸਰਕਾਰ ਨੇ ਮੈਨੂੰ ਭੇਜਿਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਭੇਜਿਆ। ਸੋ ਬੱਚਿਆਂ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਔਰ ਬੱਚੇ ਠੀਕ ਕਰਕੇ ਹੈ ਨਾ।
ਸਰ, ਇਹਨਾਂ ਬੱਚਿਆਂ ਦੇ ਵਿੱਚੋਂ ਕੁਝ ਬੱਚੇ ਗੋਲਡ ਮੈਡਲਿਸਟ ਨੇ, ਕੁਝ ਬੱਚੇ ਆਪਣੀ ਸਟੇਟ ਲਈ ਖੇਡਦੇ ਨੇ, ਇੱਥੇ ਆ ਕੇ ਇਹ ਹਾਲ ਹੈ, ਇੰਨੀ ਅਣਗਹਿਲੀ ਹੈ ਸਿਵਲ
ਸਰ
ਨਹੀਂ ਨਹੀਂ ਭਾਜੀ
ਹਸਪੀਟਲ।
ਇਹ ਸਰ ਤੁਸੀਂ ਤਾਂ
ਭਾਜੀ ਉਹਦੇ ਵਿੱਚ ਇੱਕ ਹੋਸਪਿਟਲ, ਇੱਕ ਜਿਹੜਾ ਹੋਟਲ ਆ, ਉਹਦੀ ਗਲਤੀ ਆ, ਹੋਟਲ 'ਤੇ ਕਾਰਵਾਈ ਜਲਦੀ ਹੋਏਗੀ। ਮੈਂ ਸਿਹਤ ਮੰਤਰੀ ਸਾਹਿਬ ਨਾਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਹੁਣੇ ਬੇਨਤੀ ਕਰਦਾ ਕਿ ਇਹੋ ਜਿਹੇ ਜਿਹੜੇ ਹੋਟਲ ਦੇ ਵਿੱਚ ਖਾਣ ਪੀਣ ਨਾਲ ਬੱਚੇ, ਇੰਨੇ ਬੱਚੇ, ਪੰਦਰਾਂ ਦੇ ਕਰੀਬ ਬੱਚੇ ਬਿਮਾਰ ਹੋਏ, ਜਿਹਦੇ 'ਚੋਂ ਨੌ ਬੱਚੇ ਅਜੇ ਵੀ ਐਡਮਿਟ ਹੈ। ਸੋ ਇਹ ਦੇਖੋ, Punjab ਸਰਕਾਰ ਦੀ ਜ਼ਿੰਮੇਵਾਰੀ ਬੱਚਿਆਂ ਨੂੰ ਠੀਕ ਕਰਕੇ ਇਹਨਾਂ ਦੇ ਆਪਣੀ ਸਟੇਟ 'ਚ ਭੇਜਣਾ ਔਰ ਬਿਲਕੁਲ ਠੀਕ ਕੀਤਾ ਜਾਏਗਾ ਔਰ ਕਾਫੀ ਫਰਕ ਪੈ ਗਿਆ ਔਰ ਠੀਕ ਹੋਣਗੇ ਬੱਚੇ।
ਸਰ ਸ਼ਹਿਰ 'ਚ ਸਾਡੇ ਲੁਧਿਆਣਾ 'ਚ ਤਕਰੀਬਨ ਸਾਰੇ ਹੀ ਵਿਧਾਇਕ Aam Aadmi Party ਦੇ ਨੇ। ਸਵੇਰ ਦੇ ਬੱਚੇ ਸਰ ਸਿਵਲ ਹਸਪੀਟਲ 'ਚ ਦਾਖਲ ਨੇ। ਤੁਸੀਂ ਜ਼ਰੂਰ ਆਏ ਹੋ, ਤੁਹਾਡਾ ਮੋਸਟ welcome ਹੈ, ਤੁਸੀਂ ਹਸਪੀਟਲ 'ਚ ਬੱਚਿਆਂ ਦੀ ਦੇਖ ਰੇਖ ਕਰਨ ਆਏ ਹੋ, ਪਰ ਸਰ ਹੋਰ ਕੋਈ ਵਿਧਾਇਕ ਨਹੀਂ ਆ ਕੇ ਇੱਥੇ ਵੜਿਆ ਸਵੇਰ।
ਨਹੀਂ ਆਉਣਗੇ ਜੀ ਸਾਰੇ, ਨਹੀਂ ਧਿਆਨ 'ਚ ਨਹੀਂ ਹੋਣਾ ਜਾਂ ਨਾ ਬਾਹਰ ਹੋਣਗੇ, ਚੰਡੀਗੜ੍ਹ ਮੀਟਿੰਗਾਂ ਸੀਗੀਆਂ, ਉੱਥੇ ਹੋ ਸਕਦੇ ਆ।
ਸਰ, ਖਾਣ ਪੀਣ ਕੀ ਲੈ ਕੇ ਆਏ ਹੋ?
ਜਿੱਦਾਂ ਪੱਪੀ ਪਰਾਸਰ ਜੀ ਅੱਜ ਬਾਹਰ ਸੀ, ਮੇਰੀ ਉਹਨਾਂ ਨਾਲ ਗੱਲ ਹੋਈ ਕਿਉਂਕਿ ਉਹਨਾਂ ਦਾ ਹਲਕਾ, ਔਰ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਜਾ ਕੇ ਆਓ, ਅਤੇ ਜੇ ਮੈਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਆਦੇਸ਼ ਆਇਆ ਅਤੇ ਬੱਚਿਆਂ ਨੂੰ ਦੇਖਿਆ ਗਿਆ। ਬੱਚਿਆਂ ਦੇ ਖਾਣ ਪੀਣ ਲਈ ਪੂਰਾ ਜੋ ਵੀ ਸਿਹਤ ਨੂੰ ਦੇਖਦੇ ਹੋਏ ਜੂਸ, ਜੋ ਲਾਈਟ ਫੂਡ ਹੈ ਉਹਨਾਂ ਦੇ ਲਈ ਲੱਸੀ, ਪਾਣੀ, ਜੋ ਠੰਡਾ ਪਾਣੀ, ਜ਼ਿਆਦਾ ਜੂਸ ਅਤੇ ਸਨੈ ਹਲਕਾ ਜਿਵੇਂ ਲੇਸ ਵਗੈਰਾ ਜਾਂ ਹਲਕੀ ਨਮਕੀਨ ਉਹਦੇ ਵਾਸਤੇ।
ਜੀ ਠੀਕ ਹੈ।
ਸਰ, ਦੇ ਕੇ ਗਏ ਹੋ ਤੇ ਹੁਣ ਸਰ ਅ, ਜਿਹੜਾ ਖਾਣ ਪੀਣ ਉਹਨਾਂ ਦਾ ਕਿੱਦਾਂ ਰਹੂਗਾ ਸਰ?
ਉਹ ਮੇਰੀ ਜ਼ਿੰਮੇਵਾਰੀ ਹੈ ਜੀ, ਮੈਂ ਐਸ ਐਮ ਓ ਸਾਹਿਬ ਨਾਲ ਵੀ ਗੱਲ ਹੋ ਗਈ ਹੈ, ਸੀ ਐਮ ਓ ਸਾਹਿਬ ਨਾਲ ਗੱਲ ਹੋ ਗਈ ਆ, ਪਰ ਬੱਚਿਆਂ ਨੂੰ ਜਿਹੜੀ ਸਵੇਰੇ ਲਾਈਟ ਜਿਹੜੀ ਹੈ ਫੂਡ ਹੈ, ਘਰੋਂ ਮੈਂ ਆਪਣੇ ਖਿਚੜੀ ਬਣਾ ਕੇ ਅਤੇ ਚਾਹ ਜਿਹੜੀ ਹੈ ਸਵੇਰੇ ਮੇਰੇ ਘਰੋਂ ਬਣ ਕੇ ਆਏਗੀ।
ਖਿਚੜੀ ਆਪਣੇ ਘਰੋਂ
ਇੱਕ ਵੀ ਪਰਸੈਂਟ ਬੱਚਿਆਂ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ।
ਘਰ ਤੱਕ ਛੱਡਣ ਦੀ, ਉਹਨੇ ਟ੍ਰੇਨ ਚੜ੍ਹਾਉਣ ਤੱਕ ਦੀ, ਟ੍ਰੇਨ ਤੱਕ ਚੜ੍ਹਾਉਣੀ ਹੈ।
ਹਾਂਜੀ, ਟ੍ਰੇਨ ਤੱਕ ਚੜ੍ਹਾਉਣ ਦੀ ਮੇਰੀ ਜ਼ਿੰਮੇਵਾਰੀ ਹੈ ਜੀ, ਚੜ੍ਹਾ ਕੇ ਬੱਚਿਆਂ ਨੂੰ ਪੂਰਾ ਜਾਵਾਂਗੇ। ਮੈਂ ਪੂਰੀ ਜ਼ਿੰਮੇਵਾਰੀ ਲੈਂਦਾ ਔਰ Punjab ਸਰਕਾਰ ਵੱਲੋਂ ਜੇ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਤਾਂ ਬੱਚਿਆਂ ਦੀ ਪੂਰੀ ਕੇਅਰ ਕੀਤੀ ਜਾਊਗੀ। ਧੰਨਵਾਦ। ਹਾਂਜੀ ਸੀ ਐਮ ਸਾਹਿਬ, ਸਤਿ ਸ਼੍ਰੀ ਅਕਾਲ। ਮੈਂ ਨਾ ਹੋਸਪਿਟਲ ਆਇਆ ਸੀ ਸਿਵਲ 'ਚ, ਇੱਕ ਇੱਥੇ ਬੱਚੇ ਆਏ ਆ ਸਟੇਸ਼ਨ ਤੋਂ ਜਿਹੜੇ ਬਾਘਾ ਬਾਰਡਰ ਦੇਖਣ ਆਏ ਹੋਏ ਸੀ ਅਤੇ ਉਹ ਐਡਮਿਟ ਹੋਏ ਆ, ਉਹਨਾਂ ਨੂੰ ਫੂਡ ਪੋਇਜ਼ਨ ਹੋ ਗਿਆ ਸੀ। ਅਤੇ ਮੈਂ ਦੇਖ ਰਿਹਾ ਡਾਕਟਰ ਸਾਹਿਬ ਵੀ ਮਿਲੇ ਆ ਨਾਲ, ਅਤੇ ਇਹਨਾਂ ਦਾ ਥੋੜ੍ਹਾ ਇੱਥੇ ਬਾ ਪਾਣੀ ਦੀ ਵਿਵਸਥਾ ਨਹੀਂ ਹੈ, ਬਾਥਰੂਮਾਂ ਦਾ ਬੁਰਾ ਹਾਲ ਹੈ, ਕੂਲਰ ਬੰਦ ਪਏ ਆ, ਇਹ ਵਾਟਰ ਕੂਲਰ ਐਸ ਐਮ ਓ ਸਾਹਿਬ ਨੂੰ ਕਹਿ ਕੇ ਕਰਵਾਓ ਜੀ ਪਲੀਜ਼, ਜਲਦੀ ਥੋੜ੍ਹਾ ਜਲਦੀ ਇਹਨਾਂ ਦੇ
ਵਾਟਰ ਕੂਲਰ।
ਠੀਕ ਹੈ, ਮੈਂ ਕਰਾਂਗੀ।
ਇਹ ਜ਼ਰੂਰ ਜਲਦੀ ਕਰਾਓ। ਇਹ ਥੋੜ੍ਹੀ ਹਾਲਤ ਖਰਾਬ ਰੱਖੀ ਹੋਈ ਇਹਨਾਂ ਨੇ ਥੋੜ੍ਹਾ ਵਾਰਡ ਦੀ ਔਰ ਐਮਰਜੈਂਸੀ।
ਨਹੀਂ, ਫਿਰ ਐਸਐਮਓ ਸਾਹਿਬ ਦੇਖਦੇ ਕਿਉਂ ਨਹੀਂ ਹੈਗੇ ਆਪ? ਹੁਣ ਦੇਖੋ, ਮੈਂ ਕਰਦੀ ਹਾਂ, ਮੈਂ ਹੁਣੇ ਕਹਿੰਦੀ ਹਾਂ।
ਇਹ ਉਹਨੇ ਐਸ ਐਮ ਓ ਸਾਹਿਬ ਨੂੰ ਕਹਿ ਕੇ ਥੋੜ੍ਹੀ ਕਲਾਸ ਲਾਓ ਜੀ।
ਠੀਕ ਹੈ, ਮੈਂ ਕਹਿੰਦੀ
ਇੱਦਾਂ Punjab ਸਰਕਾਰ ਦੇ ਵਿੱਚ ਇਹ ਹਾਲ ਹੋ ਸਕਦਾ, ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਇਹ ਹਾਲ ਨਹੀਂ ਹੋਣਾ ਚਾਹੀਦਾ, ਥੋੜ੍ਹਾ ਧਿਆਨ ਦਿਓ।
ਅਹ ਇਹਦੇ 'ਚ ਮੇਰਾ ਖਿਆਲ ਜਿੱਥੇ ਉਹ ਇੱਕ ਤਾਂ ਨਵਾਂ ਹਸਪਤਾਲ ਬਣ ਰਿਹਾ ਨਾ, ਬਾਥਰੂਮ, ਚਲੋ ਮੈਂ ਕਹਿੰਦੀ ਹਾਂ ਉਹ ਆਪ ਦੇਖਦੇ ਆ, ਉਹਨਾਂ ਨੂੰ ਕਹਿੰਦੀ ਹਾਂ ਦੁਬਾਰਾ ਇੰਸਪੈਕਟ ਕਰੋ ਫਿਰ ਦੇਖੋ।
ਐਮਰਜੈਂਸੀ ਦੀ ਉੱਪਰ ਵਾਲੀ ਵਾਰਡ ਹੈ, ਐਮਰਜੈਂਸੀ ਦੇ ਉੱਪਰ ਵਾਲੀ ਵਾਰਡ ਦੇ ਵਿੱਚ ਜਿੱਥੇ ਬੱਚੇ ਐਡਮਿਟ ਆ, ਮੈਂ ਅਤੇ ਨਾ ਏ ਸੀ ਚੱਲ ਰਿਹਾ ਨਾ ਵਾਟਰ ਕੂਲਰ ਚੱਲ ਰਿਹਾ, ਇਹਨੂੰ ਸਹੀ ਕਰਵਾਓ ਜੀ।
ਅੱਛਾ, ਓਕੇ।
ਲੁਧਿਆਣਾ ਤੋਂ S M Z news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ।